ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਆ? ਕਾਇਮ ਆ ਜੀ ਤਾਂ ਹੋਰ ਸੁਣਾਓ। ਅੱਜ ਪਹੁੰਚੇ ਸੀਗੇ ਜੀ ਪਿੰਡ ਅਸੀਂ ਸਿਰੋ, ਤਾਂ ਬਾਈ ਜਸਵੀਰ ਦੇ ਘਰੇ, ਤੇ ਤੁਹਾਨੂੰ ਪਤਾ ਮੱਘਾ ਆਪਣਾ ਪਹਿਲਾਂ ਤੋਂ ਨਾਲ ਹੀ ਜੁੜਿਆ ਵਾ, ਕਮੇਟੀ ਦਾ ਮੈਂਬਰ ਹੈ ਜੀ ਸਾਡੀ ਦਾ ਬਫੈਲੋ ਫਾਰਮ ਐਸੋਸੀਏਸ਼ਨ ਦਾ। ਅੱਜ ਉੱਥੇ ਪਹੁੰਚੇ ਗਏ ਸੀਗੇ ਤੇ ਨਾਲ ਤੁਹਾਨੂੰ ਅੱਜ ਇੱਕ ਮੱਝ ਦਿਖਾਉਣੇ ਆ। ਇਹਦੇ ਤਾਏ ਦੇ ਮੁੰਡੇ ਕੋਲੇ ਖੜੀ ਸੀ, ਦੁੱਧ ਇਹਨੇ ਮਗਰਲੇ ਸੂਏ ਵੀ ਚੰਗਾ, ਕਿਉਂਕਿ ਗੱਲਬਾਤ ਚਲੋ ਜਿਵੇਂ ਹੁਣ ਤੇ ਯਾਰਾਂ ਦੋਸਤਾਂ ਕੋਲੇ ਹੁੰਦੀ ਰਹਿੰਦੀ ਆ ਵੀ ਭਾਈ ਆ ਤਾਏ ਕੇ ਮੱਝ ਇੰਨਾ ਦੁੱਧ ਦੇ ਦਿੰਦੀ ਹੈ ਨਾ, ਤਾਂ ਜਾਂ ਹੁੰਦੇ ਆ। ਤੇ ਅੱਜ ਸਾਰੀ ਡਿਟੇਲ ਤਾਂ ਇਹਦੇ ਬਾਰੇ ਆਪਾਂ ਪੁੱਛਦੇ ਹਾਂ, ਮੱਘੇ ਨਾਲ ਹੀ ਗੱਲਬਾਤ ਕਰਦੇ ਹਾਂ ਜ਼ਿਆਦਾ, ਕਿਉਂਕਿ ਜਾਣਕਾਰੀ ਰੱਖਦਾ ਹੈ ਪਸ਼ੂਆਂ ਬਾਰੇ ਵੀ, ਸਾਰੀ ਸੂਇਆਂ ਦੇ ਹਿਸਾਬ ਨਾਲ ਡਿਟੇਲ, ਦੁੱਧ ਦੇ ਹਿਸਾਬ ਨਾਲ, ਤਾਂ ਕਿੰਨਾ ਟਾਈਮ ਇਹਦੇ ਵਿੱਚ ਰਹਿ ਗਿਆ, ਕਿਵੇਂ ਸੂਏ ਸੂਈ ਹੁੰਦੀ ਹੈ, ਤਾਂ ਇਹ ਸਾਰੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਵੀਡੀਓ ਦੇ ਵਿੱਚ। ਤਾਂ ਬਾਕੀ ਧਿਆਨ ਦੇ ਨਾਲ ਗੌਰ ਨਾਲ ਦੇਖੋ ਤੇ ਮੱਝ ਗੱਲਬਾਤ ਕਰਵਾ ਕੇ ਤੇ ਉਸ ਤੋਂ ਬਾਅਦ ਤੁਹਾਨੂੰ ਮੱਝ ਤੋਰ ਕੇ ਤੇ ਸਾਰੇ ਪਾਸੋਂ ਤਾਂ ਦਿਖਾਉਣੀ ਹੈ ਚੰਗੀ ਤਰ੍ਹਾਂ ਗੌਰ ਦੇ ਨਾਲ। ਤਾਂ ਕੀ ਹਾਲ ਆ ਮੱਘੇ, ਕਾਇਮ?
ਠੀਕ ਹੈ ਵੀਰੇ, ਤੁਸੀਂ ਦੱਸੋ।
ਤੇ ਇਹ ਕਿਹੜੇ ਸੂਏ ਆਪਣੀ ਮੱਝ?
ਇਹ ਤੀਜੇ ਸੂਏ ਸੂ ਬਾਈ।
ਅੱਛਾ, ਇਹ ਤੀਜੇ ਸੂਏ ਸੂਗੀ ਆਪਣੀ।
ਹਾਂਜੀ ਬਾਈ।
ਤਾਂ ਪਹਿਲੇ ਸੂਏ ਇਹਦੀ ਕੀ ਡਿਟੇਲ ਸੀਗੀ?
ਪਹਿਲੇ ਸੂਏ ਬਾਈ ਨੇ 14 ਕਿਲੋ ਦੁੱਧ ਦਿੱਤਾ ਹੈ।
ਤੇ ਦੂਜੇ ਦੀ?
ਦੂਜੇ ਸੂਏ ਨੇ 17.5 ਕਿਲੋ ਦੁੱਧ ਦਿੱਤਾ ਹੈ। ਹਾਂ, ਇਸ ਵਾਰੀ ਤੀਜੇ ਸੂਏ ਸੂਗੀ, 5 ਦਿਨ ਇਹਦੇ ਪਏ ਨੇ ਬਾਈ।
17.5 ਕਿਲੋ ਦੁੱਧ ਦਿੱਤਾ। ਹਾਂਜੀ, ਇਹਦੇ 5 ਦਿਨ ਪਏ ਆ, ਉੱਤੋਂ ਲੈ ਜੂ, ਜਾਣੀ ਕਿ ਕੁੱਲ ਮਿਲਾ ਕੇ 10 ਕੁ ਦਿਨ ਹਜੇ ਲੱਗਦਾ।
4-5 ਦਿਨ ਉੱਤੋਂ ਦੀ ਵੀ ਲੈ ਸਕਦੀ ਹੈ ਨਾ। 10 ਕੁ ਦਿਨ ਕੱਢ ਦੂ ਬਾਈ।
ਆਓ ਵੀ ਜਿਵੇਂ ਹਜੇ 22 23 ਜੀ
ਜਦੋਂ ਇਹਨੂੰ ਬਾਈ ਮੰਨ ਲਾ ਸੂਣ ਦਾ ਟਾਈਮ ਆਉਣ ਉਦੋਂ ਤਾਂ ਬੈਠਿਆ ਨਹੀਂ ਜਾਂਦਾ ਬਾਈ, ਡਿੱਗਦੀ ਹੋਈ ਇੱਕ ਤਰ੍ਹਾਂ ਦੀ, ਬਹੁਤ ਸੋਹਣੀ ਬਣਦੀ ਆ ਮੰਨ ਕੇ ਚੱਲ ਚਵਾਈ ਚਵੂਈ ਵਾਲੀ
ਓਕੇ, ਵੀ ਜਾਣੀ ਕਿ ਹਜੇ ਤਾਂ ਕਹਿਣ ਦਾ ਭਾਵ ਵੀ ਚੱਲ ਆਪਾਂ ਆਏ ਵੀ ਸੀ ਤਾਂ ਸਬੱਬ ਨਾਲ ਵੀਡੀਓ ਬਣ ਗਈ, ਵੀ ਕੱਚੀ ਆ ਕਹਿਣ ਦਾ ਭਾਵ ਹਜੇ ਤਾਂ।
ਹਾਂ, ਕੱਚੀ ਆ ਬਾਈ। ਜਦੋਂ ਮੰਨ ਕੇ ਸੂਣ ਦੇ ਲਵੇ ਧਾਰਾਂ ਪਾ ਰੱਖੀਆਂ ਨੇ, 8-10 ਦਿਨ ਕੱਢੂ ਹਲੇ, ਤੇ ਉਦੋਂ ਤਾਂ ਮੰਨ ਕੇ ਚੱਲ ਡਿੱਗਦੀ ਹੋਏਗੀ, ਬੈਠਿਆ ਹੀ ਨਹੀਂ ਜਾਂਦਾ ਮਨ ਬਾਈ।
ਹਾਂਜੀ, ਓਕੇ, ਠੀਕ ਹੈ। ਉਹ ਤਾਂ ਬੈਠਿਆ ਨਹੀਂ ਜਾਂਦਾ, ਜਾਣੀ ਕਿ ਵੀ ਇੰਨੀ ਤਣ ਜਾਂਦੀ ਹੈ।
ਹਾਂ ਹਾਂ, ਦੋਵੇਂ ਸੂਏ ਦੀਆਂ ਕੱਟੀਆਂ ਨੇ ਬਾਈ ਪਿਛਲੇ ਦੀਆਂ, ਉਦੋਂ ਪਿਛਲੇ ਸੂਏ ਦੀ ਵੀ ਉਦੋਂ ਪਿਛਲੇ ਦੀ।
ਅੱਛਾ, ਦੇਊ ਐਤੀ ਵੀ ਕੱਟੀ ਫਿਰ ਤਿੰਨ ਇਕੱਠੀਆਂ ਕਰਕੇ ਕਹਿੰਦੇ ਹੁੰਦੇ ਪਤਾ ਕਰਦਾ।
ਹਾਂ, ਇਹ ਸੀਮਨ ਸੂਮਨ ਵੀ ਬਹੁਤ ਚੰਗਾ ਲੱਗਿਆ ਬਾਈ।
ਤੇ ਬਾਕੀ ਇਹ ਵੀਰ ਖੜਾ ਗਾ ਆਪਾਂ। ਤਾਂ ਹੋਰ ਬਾਈ ਕੀ ਹਾਲ ਆ, ਕਾਇਮ ਆ ਤਾਂ?
ਵਧੀਆ ਵੀਰੇ, ਬਹੁਤ ਵਧੀਆ, ਠੀਕ।
ਹੋਰ ਸੁਣਾਓ। ਤੇ ਫਿਰ ਪਸ਼ੂ ਆਪਾਂ ਬਸ ਦੋ ਚਾਰ ਹੀ ਰੱਖਦੇ ਆਂ ਫਿਰ ਘਰ ਦੇ ਦੁੱਧ ਵਾਸਤੇ।
ਹਾਂ ਵੀਰੇ, ਦੋ ਚਾਰ ਇਹ ਵੀ ਨੀਲੀ ਰਾਵੀ ਦਾ ਸ਼ੌਂਕ ਪੈ ਗਿਆ ਵੀਰੇ, ਨੀਲੀ ਰਾਵੀ ਦੀ ਮੱਝ ਲੈਣੀ ਆ, ਤਾਂ ਕਰਕੇ ਮੱਝ।
ਇਹ ਕਹਿੰਦਾ ਬਾਈ ਹੁਣ ਯਾਰ ਚਲੋ ਐ ਕਰਦਾ ਬਾਈ।
ਓਕੇ, ਵੀ ਕਰੇਜ ਹੁਣ ਤੁਹਾਨੂੰ ਨੀਲੀ ਰਾਵੀ ਦਾ ਪੈ ਗਿਆ, ਕਿਉਂਕਿ ਨੀਲੀ ਰਾਵੀ ਦਾ ਆਏ ਆ ਯਾਰ ਆਪਾਂ ਹੁਣ ਪੰਜਾਬ ਦੀ ਜਿਹੜੀ
ਹਾਂ ਹਾਂ ਹਾਂ,
ਹਾਂ,
ਸ਼ਾਨ ਆ ਉਹਨੂੰ ਬਚਾਉਣਾ ਬਾਈ।
ਬਸ ਐਂ ਕਰਕੇ ਬਾਈ।
ਇਹ ਬਾਈ ਹੁਣ ਦੋ ਮੱਝਾਂ ਤਾਂ ਨੀਲੀ ਰਾਵੀ ਦੀਆਂ ਲੈਣੀਆਂ ਨੇ।
ਹਾਂਜੀ
ਇਹ ਬਾਈ ਦੋ ਲੈਣੀਆਂ ਨੇ ਕੱਟੀਆਂ ਮੰਨ ਕੇ ਚੱਲ, ਚੰਗੀਆਂ ਮੰਨ ਕੇ ਚੱਲ ਵੀ ਜਿਹੜੀਆਂ ਸਿਰੇ ਹੀ ਹੋਣ ਕੰਮ।
ਬਿਲਕੁਲ
ਦੁੱਧ ਦਾ ਪੱਖੋਂ ਤਾਂ ਮੰਨ ਕੇ ਚੱਲ ਇਹ ਵੀ ਬਹੁਤ ਵਧੀਆ ਬਾਈ, ਐਸੀ ਗੱਲ ਨਹੀਂ ਹੈਗੀ।
ਬਿਲਕੁਲ ਮੱਗੇ ਉਹੀ ਗੱਲ ਆ, ਜਿੰਨਾ ਕੁ ਲੈ। ਹਾਂਜੀ, ਹੂੰ ਹੂੰ
ਸਾਨੂੰ ਐਂ ਵੀ ਚਲੋ ਇਹਦੇ ਦੋ ਸੂਏ ਸਾਡੇ ਕੋਲੇ ਕੱਟੀਆਂ ਹੋ ਗਈਆਂ ਬਾਈ। ਇਹ ਝੋਟੀ ਆ ਜਿਹੜੀ ਇਹ ਪਿਛਲੇ ਸੂਏ ਦੇ, ਇਹਦੀ ਬਾਈ 26 ਮਹੀਨੇ ਉਮਰ ਹੈ ਜੀ।
ਕੱਟੀਆਂ ਹੋ ਗਈਆਂ। ਅੱਛਾ, ਇਹ ਵੀ ਦਿਖਾ ਦਿੰਦੇ ਆਪਾਂ, ਬਹੁਤ ਜ਼ਿਆਦਾ ਚੰਗੀ ਹੈ ਨਾ। ਓਕੇ,
ਇਹ 4 ਮਹੀਨੇ ਦੀ ਗੱਭਣ ਹੈ ਬਾਈ, ਖੀਰੀ ਆ ਬਾਈ ਹੁਣ।
ਗੱਬਣ ਹੈ ਬਾਈ। ਬਾਈ ਕੱਟੀ ਵੀ ਬਹੁਤ ਸੋਹਣੀ ਭਾਵਾਂ ਦੀ ਹੈ ਨਾ ਬਾਈ, ਕੰਪੀਟੀਸ਼ਨ ਵਾਲੀ ਕੱਟੀ ਹੈ ਨਾ।
ਬਾਈ ਮੈਂ ਇਹਨੂੰ ਕਿਹਾ ਸੀਗਾ ਇਹ ਗੱਲ ਵੀ, ਮੈਂ ਵੀ ਚੱਲ ਆਪਾਂ ਲੈ ਚੱਲਦੇ ਆਂਗੇ, ਇਹ ਥੋੜੇ ਬਾਹਰ ਬੂਰ ਕੱਢਣ ਕਰਕੇ ਪਸ਼ੂ ਡਰਦੇ ਜਿਹੇ ਨੇ ਬਾਈ।
ਹੂੰ ਹੂੰ ਹਾਂ, ਗਾਹਾਂ ਨੂੰ ਗੇੜਾ ਗੂੜਾ ਪਹਿਲਾਂ ਹੀ ਤਿਆਰ ਕਰਕੇ ਹਨਾ, ਬਹੁਤ ਸੋਹਣੀ ਬਾਈ, ਉਹ ਵੀ ਕੱਟੀ ਬਹੁਤ ਸੋਹਣੀ ਦਿੱਤੀ ਇਹਨੇ ਹਨਾ।
ਹਾਂ, ਉਹ ਬਾਈ ਲਾਡਲੀ ਦੀ ਕੱਟੀ ਆ ਉਹ।
ਓਕੇ
ਇਹ ਪਿਛਲੇ ਸੂਏ ਦੇ ਇਹ ਸਾਲ ਭਰ ਦੀ ਹੋਏ ਮੰਨ।
ਬਾਈ, ਇਹ ਵੀ ਚੀਜ਼ ਹੁੰਦੀ ਜਿਹੜੀ ਬਰੀਡਰ ਮੱਝ ਹੈ, ਇੱਕ ਚੀਜ਼ ਦੇਖੋ ਉਹਦੀ ਸ਼ੇਪ ਅਲੱਗ ਹੈ, ਇਹਦੀ ਲੁੱਕ ਅਲੱਗ ਹੈ, ਤੇ ਪਰ ਕੱਟੀਆਂ ਐਂਡਾ ਬਾਈ ਹਨਾ।
ਇਹ ਤੁਸੀਂ ਪਿੱਛੋਂ, ਹਾਂ, ਇਹਦਾ ਬਾਈ ਤੁਸੀਂ ਇਹਨੂੰ ਪਿੱਛੋਂ ਜ਼ਰੂਰ ਦਿਖਾਇਓ ਕੇਰਾਂ।
ਬਾਈ ਗਾਹਾਂ ਨੂੰ ਇਹ ਮਤਲਬ ਉਦੋਂ ਆਪਣੇ ਵਾਲੇ ਮੇਲੇ ਵਾਲੇ ਨੂੰ ਤਿਆਰ ਹੋ ਜੂ ਹਨਾ।
ਖੀਰਿਆਂ ਦੇ ਵਿੱਚ ਆਹ ਇੱਕ ਤੁਸੀਂ ਪਿੱਛੋਂ ਮਾੜਾ ਜ਼ਰੂਰ ਦਿਖਾਓ ਮੈਨੂੰ ਇੱਕ ਵਾਰੀ।
ਹਾਂ ਸਹੀ ਆ ਬਾਈ, ਬਹੁਤ ਜ਼ਬਰਦਸਤ ਝੋਲੀ ਹੈ ਬਾਈ।
ਬਹੁਤ ਸੋਹਣੀ ਹੈਗੀ ਮੈਨੂੰ।
ਆਜੋ ਹੁਣ ਆਪਾਂ ਇਹਦੀ ਮਾਂ ਵੀ ਦਿਖਾਈਏ ਆਪਾਂ। ਤਾਂ ਬਾਕੀ ਮੱਗੇ ਇੱਕ ਨੰਬਰ ਬੋਲੀ ਬਾਈ, ਜਿਹੜੇ ਨਾਲ ਆਪਣਾ ਕਨੈਕਟ ਨੰਬਰ, ਜੇ ਕੋਈ ਮੱਝ ਦੀ ਜਾਣਕਾਰੀ ਜਾਂ ਡਿਟੇਲ ਜਿਹੜਾ ਭਰਾ ਨੂੰ ਚੰਗੀ ਲੱਗਦੀ ਹੈ ਨਾ, ਤਾਂ ਉਹ ਭਰਾ ਜਿਹੜਾ ਆਪਣੇ ਨਾਲ ਕਨੈਕਟ ਕਰ ਲੇ।
ਹਾਂ, ਨੰਬਰ ਵੀਰੇ 77101 97703 ਬਈ।
77101 97703।
ਤਿੰਨ, ਹਾਂ।
ਇੱਕ ਨੰਬਰ ਹੋਰ ਦੇ ਦਿਓ।
ਨੰਬਰ 98141 ਬਈ,
98141 24924।
24924 ਬਈ, 24 ਬਈ।
ਠੀਕ ਹੈ ਜੀ, ਇਹ ਨੰਬਰ ਹੈ ਜੀ। ਤਾਂ ਹੁਣ ਤੁਹਾਨੂੰ ਗੌਰ ਜੀ ਨਾਲ ਆਪਾਂ ਦਿਖਾਉਣੇ ਆ ਬਾਈ, ਖੋਲ ਕੇ ਵੀ ਆਪਾਂ ਦਿਖਾਈਏ। ਹਜੇ ਤਾਂ ਜਿਵੇਂ ਬਾਈ ਨੇ ਦੱਸਿਆ, ਦੇਖ ਲਓ, ਤਾਂ ਜਮਾ ਹਜੇ ਕੱਚੀ ਹੈ। ਤਾਂ ਬਸ ਇੱਕ ਕਹਿਣ ਦਾ ਭਾਵ ਸਬੱਬ ਬਣ ਗਿਆ ਬਸ ਵੀਡੀਓ ਬਣਾਉਣ ਦਾ। ਤਾਂ ਬਾਕੀ ਜਿਵੇਂ ਬਾਈ ਨੇ ਦੱਸਿਆ ਸੀਗਾ ਵੀ ਜਮਾ ਤਣ ਜਾਂਦੀ ਹੈ ਇਹ, ਵੀ ਮੌਕੇ ਤੇ ਆ ਕੇ ਹਜੇ।
ਪਿਓਰ ਮੁਰਾ ਵੀਰੇ, ਜਮਾ ਜੈਡ ਬਲੈਕ ਆ, ਕੋਈ ਐ ਨਹੀਂ ਹੈਗਾ। ਗਾਹਾਂ ਕੱਟੀਆਂ ਵੀ ਦੋਨੇ ਇਹਦੀਆਂ ਐਂ ਨਹੀਂ ਆ।
ਬਿਲਕੁਲ ਜੀ ਬਿਲਕੁਲ, ਪਿਓਰ ਵੀ 100% ਹੀ ਮੁਰਾ।
ਸੀਮਨ ਵੀ ਬਹੁਤ ਚੰਗਾ ਲੱਗਿਆ ਹੋਇਆ ਗਾਹਾਂ ਅੱਗੇ ਵੀ।
ਹਾਂ ਸੋਹਣੀ ਆ ਬਾਈ, ਤੋਰਿਓ ਬਾਈ।
ਤੋਰ ਦੇ ਕਿੰਨਾ ਬੜੀ।
ਤਾਂ ਬਾਕੀ ਇੱਕ ਐਂ ਆ ਬਾਈ, ਵੀਡੀਓ 'ਚ ਪਾਉਂਦੀ ਤੁਹਾਨੂੰ ਛੋਟੀ ਲੱਗਦੀ ਹੋਵੇ ਤਾਂ, ਪਰ ਵੈਸੇ ਤਾਂ ਬਹੁਤ ਸੋਹਣੀ ਵੀਡੀਓ ਵੀ ਸ਼ੂਟ ਹੋਈ ਜਾਂਦੀ ਹੈ, ਪਰ ਹਾਈਟ ਹੂਟ ਬਹੁਤ ਜ਼ਿਆਦਾ ਆ। ਛੋਟੀਆਂ ਮੱਝਾਂ ਚੋਂ ਨਹੀਂ, ਨਾ ਦਰਮਿਆਨੀਆਂ ਮੱਝਾਂ ਚੋਂ ਆ। ਪੂਰੀ ਜਿਹੜੀ ਹਾਈਟ ਆ, ਲੈਂਥ ਹੈ, ਮਤਲਬ ਜਿੰਨੀ ਵੀ ਮਤਲਬ ਮੰਨ ਲਓ ਦੇਖ ਸਕਦੇ ਆ, ਲੰਮੀ ਲੰਜੀ ਪੂਰੀ ਜ਼ਿਆਦੇ ਆ। ਤਾਂ ਬਾਕੀ ਆਰਡਰ ਊਡਰ ਬਹੁਤ ਸੋਹਣਾ ਗਾ। ਤਾਂ ਜਦੋਂ ਉਹੀ ਗੱਲ ਬਾਈ ਵਾਲੀ, ਜਦੋਂ ਮੌਕੇ ਤੇ ਆ ਕੇ ਤਿਆਰ ਹੋਈ ਤਾਂ ਉਦੋਂ ਤਾਂ ਗੱਲਾਂ ਬਾਤਾਂ ਹੀ ਵੱਖਰੀਆਂ ਹੋ ਜਾਣਗੀਆਂ। ਆ ਜਾਓ ਬਾਈ, ਲੈ ਆਓ। ਦੇਖੋ ਤੁਰਦੀ ਤੁਰਦੀ ਦੇਖੋ, ਹਾਈਟ ਬਹੁਤ ਸੋਹਣੀ ਜ਼ਿਆਦੇ ਆ, ਕੱਦ ਕੁੱਦ ਬਹੁਤ ਚੰਗਾ। ਤਾਂ ਆਰਡਰ ਤਾਂ ਤੁਸੀਂ ਇੱਥੋਂ ਵੀ ਹੁਣ ਵੀ ਦੇਖ ਸਕਦੇ ਆ, ਨਾਲੇ ਥਣ ਨਾਲੇ ਹਜੇ ਸਾਰੀ ਢਿੱਲਾਪਣ ਪਿਆ। ਤੁਹਾਨੂੰ ਜਿਹੜੇ ਭਰਾ ਤੁਸੀਂ ਬਰੀਡਿੰਗ ਕਰਦੇ ਆ ਜਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਆ ਕੇ ਪਸ਼ੂ ਮੌਕੇ ਤੇ ਵੀ ਕਈ ਤਿਆਰ ਹੁੰਦੇ ਆ। ਲਓ ਜੀ ਕਰੋ ਚੈੱਕ। ਬਾਕੀ ਆਰਡਰ ਤਾਂ ਉਹੀ ਗੱਲ ਹੈ, ਤਾਂ ਗਿੱਠ ਬਾਹਰ ਨਿਕਲਣ ਵਾਲੀ ਗੱਲ ਆ ਬਾਈ ਹਨਾ, ਕਿਉਂਕਿ ਆਰਡਰ ਤਾਂ ਉਹ ਤਾਹਾਂ ਤੱਕ ਜਿਹੜਾ ਦੱਖ ਦੇਈ ਜਾਂਦਾ ਵੀ ਹੁਣ ਭਰ ਚੱਲੀ ਹਵਾ ਜੀ, ਤੇ ਜਦੋਂ ਉਹ ਹੋਣਾ ਤੇ ਉਹਨੇ ਟੱਚ ਹੀ ਕਰਨਾ ਬਾਈ, ਇਹ ਗੱਲ ਮੰਨਣ ਯੋਗ ਹੈ।
ਹਾਂ ਬਈ, ਜਮਾ ਬਈ ਸੂਲ ਨੂੰ ਟੱਚ ਕਰਦਾ ਹਾਂ ਬਈ ਜਮਾ।
ਲਓ ਵੀ ਮਿੱਤਰੋ, ਤਾਂ ਨੰਬਰ ਵੀ ਬਾਈਆਂ ਦਾ ਵਿੱਚ ਦੇਤਾ, ਤਾਂ ਜਿਹੜੇ ਵੀ ਭਰਾ ਨੂੰ ਹੁੰਦਾ ਵੀ ਚੰਗੀ ਚੀਜ਼ ਯਾਰ ਬਰੀਡ ਤੇ ਕੰਮ ਕਰਨਾ ਗਾਹਾਂ ਹਨਾ ਉਹ ਕਰਾਂ, ਤੇ ਬਾਈ ਨਾਲ ਉਹ ਕਨੈਕਟ ਜ਼ਰੂਰ ਕਰਿਓ। ਤਾਂ ਨੰਬਰ ਤੁਹਾਨੂੰ ਬੋਲਤੇ। ਤਾਂ ਪਿੰਡ ਸ਼ੇਰੋਂ ਆ ਜੀ,
ਬਤਾਬ ਦਾ ਸੀਮਨ ਲੱਗਿਆ, ਬਰਾੜ ਦਾ ਸੀਮਨ ਲੱਗਿਆ ਬਈ ਜੀ।
ਬਰਾੜ ਦਾ ਸੀਮਨ ਲੱਗਾ, ਬਰਾੜ ਦਾ ਸੀਮਨ ਲੱਗਾ ਬਾਈ, ਸੀਮਨ ਵੀ ਵਧੀਆ ਲਵਾਇਆ ਵਾ।
ਹਾਂ ਬਰਾੜ। ਹਾਂ, ਸੀਮਨ ਵੀ ਸਾਮਾ ਸਟਰਾ ਹੈਗਾ ਮੰਨ ਸਾਰਾ ਆਪਣੇ ਕੋਲ ਹਾਂ।
ਓਕੇ, ਬਰਾੜ ਦਾ ਸੀਮਨ ਆ ਵੀਰੇ। ਤੇ ਇਹ ਸ਼ੇਰੋਂ ਪਿੰਡ ਰਹਿ ਜਾਂਦਾ, ਇਧਰੋਂ ਤੁਹਾਨੂੰ ਜ਼ਿਲ੍ਹਾ ਦਾ ਸੰਗਰੂਰ ਹੀ ਰਹਿ ਜਾਂਦਾ, ਤਾਂ
ਸੰਗਰੂਰ ਬਈ, ਹਾਂ। ਸੁਨਾਮ ਤੋਂ ਮੰਨ ਕੇ ਚੱਲ ਸਾਡਾ ਪਿੰਡ 8 ਕਿਲੋਮੀਟਰ ਤੇ ਲੌਂਗੋਵਾਲ ਸਾਡੇ ਨਾਲ ਹੀ 4 ਕਿਲੋਮੀਟਰ।
ਲੌਂਗੋਵਾਲਾ ਨਾਲ ਹੀ 4 ਕਿਲੋਮੀਟਰ।
ਹਾਂ ਬਈ।
ਓਕੇ ਜੀ, ਠੀਕ ਹੈ ਜੀ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ।